ਜੋਤ ਵਾਲੇ ਵਾਲੇ ਕੁਲ ਹੱਕ ਕਿਬਰੀਆ ਸਾਹਿਬ ਕੁਲ ਫਰਦੋਸ਼, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਮਿਲ ਬੈਠੇ ਵਡਭਾਗੀ ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਸੰਗਤ ਦੀਆਂ ਮਹਾਨ ਘੜੀਆਂ ਪ੍ਰਾਪਤ ਹੋ ਰਹੀਆਂ ਹਨ। ਸਾਵਣ ਮਹੀਨਾ ਚੜ੍ਹਿਆ ਹੈ, ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਹੈ। ਸੋ ਆਪਾਂ ਬਾਰੇ ਮਾਹ ਪਾਠ ਸਰਵਣ ਕਰ ਲਿਆ ਹੈ। ਹੁਣ ਆਪਾਂ ਮਹੀਨੇ ਦਾ ਫਲ ਉਪਦੇਸ਼, ਕਥਾ ਵਾਰਤਾ, ਮਹੀਨੇ ਦਾ ਮਹਾਤਮ ਉਹ ਸਰਵਣ ਕਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪ ਹੀ ਸਿਰ ਤੇ ਮਿਹਰਾਂ ਭਰੇ ਹੱਥ ਰੱਖ ਕੇ ਸੇਵਾ ਲੈਣ, ਕਿਉਂਕਿ ਅਗਾਧ ਬੋਧ ਕਥਾ ਹੈ, ਅਗਾਧ ਬੋਧ ਅਰਥ ਨੇ, ਅਗਾਧ ਬੋਧ ਵਿਦਵਤਾ ਹੈ। ਆਪਾਂ ਕੇਵਲ ਆਨੰਦ ਮਾਣ ਸਕਦੇ ਹਾਂ, ਇਹਦਾ ਅੰਤ ਨਹੀਂ ਪਾ ਸਕਦੇ। ਇਸ ਵਾਸਤੇ ਹਮੇਸ਼ਾ ਇਹ ਦੋ ਚੀਜ਼ਾਂ ਜੁੜੀਆਂ ਨੇ, ਉਹਦੀ ਵਿਚਾਰ ਦੱਸਣੀ ਬਹੁਤ ਜ਼ਰੂਰੀ ਹੈ। ਹਾਲਾਂਕਿ ਮੈਂ ਜਿੱਥੇ ਵੀ ਜਾਵਾਂ, ਜਿੱਥੇ ਵੀ ਪ੍ਰਚਾਰ ਕਰਾਂ, ਇਹ ਜਿਹੜੀ ਆ ਸੰਗਰਾਂਦ ਤੇ ਜ਼ਰੂਰ ਇਹ ਗੱਲ ਦੱਸਦਾ ਤੇ ਦੱਸਣੀ ਬਣਦੀ ਵੀ ਹੈ। ਇੱਕ ਸੰਗਰਾਂਦ ਸ਼ਬਦ ਤੇ ਇੱਕ ਬਾਰੇ ਮਾਹ। ਜਦੋਂ ਵੀ ਗੱਲ ਚੱਲਦੀ ਆ, ਇਹੀ ਗੱਲ ਚੱਲਦੀ ਆ ਵੀ ਅੱਜ ਗੁਰੂ ਘਰ ਚੱਲੇ ਆ, ਕੀ ਆ ਜੀ? ਸੰਗਰਾਂਦ ਆ। ਸੰਗਰਾਂਦ ਕਹਿੰਦੇ ਕਿਹਨੂੰ ਆ? ਦੂਜਾ ਕਹਿੰਦੇ ਬਾਰੇ ਮਾਹ ਦਾ ਪਾਠ ਕਰਨਾ ਹੈ, ਬਾਰੇ ਮਾਹ ਦਾ ਪਾਠ ਕਰੀਏ। ਬਾਰੇ ਮਾਹ ਕਿਉਂ ਉਚਾਰਨ ਕੀਤਾ ਹੈ, ਕਿੱਥੇ ਉਚਾਰਨ ਕੀਤਾ ਹੈ? ਬਾਰੇ ਮਾਹ ਤੁਖਾਰੀ ਰਾਗ ਵਿੱਚ ਵੀ ਹੈ ਗੁਰੂ ਨਾਨਕ ਸਾਹਿਬ ਦਾ। ਇਹ ਬਾਰੇ ਮਾਹ ਕਿਉਂ ਲਿਖਣ ਦੀ ਲੋੜ ਪਈ? ਇਹ ਹੈ ਉਥਾਨਕਾ। ਇਸ ਵਾਸਤੇ ਹੁਣ ਮਾਫ ਕਰੋ, ਜਿਸ ਤਰ੍ਹਾਂ ਦੇ ਅੱਜ ਕੱਲ੍ਹ ਪ੍ਰਬੰਧ ਹੋ ਗਏ ਆ, ਉੱਦਾਂ ਦੇ ਹੁਣ ਪ੍ਰਚਾਰਕ ਗ੍ਰੰਥੀ ਸਿੰਘ ਹੋ ਗਏ ਆ। ਸਤਿਨਾਮ ਸ੍ਰੀ ਵਾਹਿਗੁਰੂ। ਨਾ ਕੋਈ ਉਥਾਨਕਾ ਦੱਸਦਾ ਤੇ ਨਾ ਕੋਈ ਮਰਿਆਦਾ ਦੱਸਦਾ, ਕਿਉਂਕਿ ਪ੍ਰਸ਼ਾਦ ਦਾ ਗੱਫਾ ਲਿਆ, ਮੱਥਾ ਟੇਕਿਆ ਤੇ ਆਪਾਂ ਆਪੋ ਆਪਣੇ ਘਰੇ ਤੇ ਗ੍ਰੰਥੀ ਸਿੰਘ ਖਾਧੀਆਂ ਰੋਟੀਆਂ ਤੇ ਸੌਂ ਗਏ। ਇਹ ਗੱਲਾਂ ਜਿਹੜੀਆਂ ਨੇ ਸੱਚ ਸਾਧ ਸੰਗਤ ਜੀ, ਸੁਣਨਾ ਵੀ ਬੜਾ ਔਖਾ ਤੇ ਕਹਿਣਾ ਵੀ ਬੜਾ ਔਖਾ। ਸਿਖਾਉਂਦਾ ਅੱਜ ਦੇ ਸਮੇਂ 'ਚ ਹਰ ਕੋਈ ਆ, ਪਰ ਸਿੱਖਣ ਨੂੰ ਕੋਈ ਤਿਆਰ ਨਹੀਂ। ਗੁਰੂ ਸਾਹਿਬਾਂ ਵਾਲੇ, ਭਗਤਾਂ ਵਾਲੇ, ਸੰਤਾਂ ਸਾਧੂਆਂ ਦੇ ਸਮੇਂ ਹਰੇਕ ਜਿਹੜਾ ਜਗਿਆਸੂ ਜੀਵ ਉਹ ਸਿੱਖਦਾ ਸੀ।
ਸਿੱਖ ਦਾ। ਅੱਜ ਆਪਾਂ ਹਰੇਕ ਪ੍ਰਿੰਸੀਪਲ ਟੀਚਰ ਆ, ਸਟੂਡੈਂਟ ਕੋਈ ਨਹੀਂ ਬਣਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਦਾ ਇਹ ਜਿਹੜਾ ਪਰਮੇਸ਼ਰ ਵੱਲੋਂ, ਵਾਹਿਗੁਰੂ ਵੱਲੋਂ ਕਲਯੁਗ ਦਾ ਸਮਾਂ ਹੀ ਇਸ ਤਰ੍ਹਾਂ ਦਾ ਹੈ। ਸੋ ਮਹਾਨ ਜਾਈਏ ਉਹਨਾਂ ਵਿਦਵਾਨਾਂ ਤੋਂ, ਪ੍ਰਚਾਰਕਾਂ ਤੋਂ, ਜਿਹੜੇ ਪੰਜਾਬ ਦੀ ਧਰਤੀ ਤੇ ਦੇਸ਼ਾਂ ਵਿਦੇਸ਼ਾਂ 'ਚ ਸਿੱਖੀ ਦੇ ਪ੍ਰਚਾਰ ਪ੍ਰਸਾਰ, ਜਿਨ੍ਹਾਂ ਨੇ 20-20 ਸਾਲ ਵਿੱਦਿਆ ਪੜ੍ਹੀ ਆ, 20-20 ਸਾਲ, 25-25 ਸਾਲ। ਇਹਦੇ ਵਿੱਚ ਕੋਈ ਉਮਰਾਂ ਦੀ ਜਿਹੜੀ ਆ ਤਜਰਬੇ ਨਹੀਂ ਗੇ, ਇਹ ਕੇਵਲ ਬਖਸ਼ਿਸ਼ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਰਪਾ ਹੈ। ਸੋ ਮੈਂ ਸਮੇਂ ਅਨੁਸਾਰ ਦੱਸਿਆ ਪ੍ਰਧਾਨ ਜੀ ਨੂੰ, ਸਮਾਪਤੀ ਆਪਣੀ ਉੱਥੇ ਹੀ ਹੋ ਜਾਣੀ ਹੈ। ਸੋ ਜਿਹੜਾ ਸਮਾਂ ਦੱਸਿਆ ਗਿਆ ਹੈ, ਸੰਗਰਾਂਦ, ਜਿਸ ਤਰ੍ਹਾਂ ਕਈ ਸ਼ਬਦ ਚੇਂਜ ਹੋਏ, ਉਹ ਅੱਗੇ ਤੋਂ ਅੱਗੇ ਨਾਮ ਉਹਨਾਂ ਦੇ ਚੇਂਜ ਹੁੰਦੇ ਗਏ। ਜਿਸ ਤਰ੍ਹਾਂ ਇਹ ਸੰਕਰਾਂਤ ਸ਼ਬਦ ਸੀ, ਸੰਕਰਾਂਤ, ਸੰਕਰਾਂਤ ਸ਼ਬਦ ਚੇਂਜ ਹੋ ਕੇ ਸੰਗਰਾਂਦ ਸ਼ਬਦ ਬਣਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੰਕਰਾਂਤ, ਮਹਾਨ ਵਿਦਵਾਨ, ਗਿਆਨੀ ਵੀ, ਬ੍ਰਹਮ ਗਿਆਨੀ ਵੀ, ਜਿਨ੍ਹਾਂ ਦੇ ਨਾਲ ਰਹਿਣ ਵਾਲੇ 90-90, 100-100 ਸਾਲ ਦੇ ਬਜ਼ੁਰਗ ਜਿਹੜੇ ਨੇ, ਅੱਜ ਵੀ ਉਹ ਜਿਉਂਦੇ ਨੇ। ਜਿਨ੍ਹਾਂ ਦਾ ਜਨਮ ਰਾਜਸਥਾਨ ਦੀ ਧਰਤੀ ਅਲਵਰ ਹੋਇਆ, ਗਿਆਨੀ ਮਸਕੀਨ ਸਿੰਘ ਜੀ। ਉਹ ਕਹਿੰਦੇ ਸੀ, ਕ੍ਰਾਂਤੀ ਕਾ ਦਿਨ, ਮੌਸਮ, ਸੂਰਜ ਇੱਕ ਰਾਸ ਨੂੰ ਛੱਡ ਕੇ ਦੂਸਰੀ ਰਾਸ 'ਚ ਪ੍ਰਵੇਸ਼ ਕਰਦਾ ਹੈ, ਉਹਨੂੰ ਸੰਗਰਾਂਦ ਕਹਿੰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਚੇਂਜ, ਇਹ ਨਛੱਤਰ ਹੈ, ਗ੍ਰਹਿ ਹੈ। ਇਹਦੇ 'ਚ ਕਈ ਕਹਿੰਦੇ ਜੀ ਇਹ ਬਾਹਮਣਵਾਦ ਆ, ਪੰਡਤਵਾਦ ਆ। ਇਹ ਕੋਈ ਬਾਹਮਣਵਾਦ ਨਹੀਂ, ਪੰਡਤਵਾਦ ਨਹੀਂ। ਮਹਾਰਾਜ ਨੇ ਥੱਤਾਂ ਲਿਖੀਆਂ, ਵਾਰਾਂ ਲਿਖੀਆਂ। ਇਹ ਸਾਰੇ ਜਿਹੜੇ ਮਹੀਨੇ ਦਾ ਉਪਦੇਸ਼ ਆ, ਕਹਿ ਦਿੱਤਾ ਕਿ ਗੁਰੂ ਘਰ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ, ਕਥਾ ਕੀਰਤਨ ਕਰਕੇ, ਜੇ ਢਾਡੀ ਕਵੀਸ਼ਰੀ ਹੋਣ, ਆਪਦੇ ਸਮਰੱਥਾ ਅਨੁਸਾਰ ਕਿਤੇ ਲੰਗਰ ਲੱਗਦੇ ਆ, ਕਿਤੇ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ, ਕਿਤੇ ਸਹਿਜ ਪਾਠ ਦੇ ਭੋਗ ਪੈਂਦੇ ਆ, ਕਿਤੇ ਮਹਾਨ ਲੰਗਰ ਲਾਏ ਜਾਂਦੇ। ਜਿੰਨੀ ਸਮਰੱਥਾ ਹੈ, ਜਿੰਨੀ ਪਹੁੰਚ ਹੈ, ਇਹ ਜਿਹੜਾ ਹੈ ਸੰਗਰਾਂਦ ਵਾਲੇ ਦਿਨ ਹੁੰਦਾ ਹੈ ਤੇ ਪ੍ਰਬੰਧਕ ਕਰਦੇ ਨੇ। ਸੋ ਜਿਹੜਾ ਹੈ ਜਿਵੇਂ ਰੋਪੜ ਦਾ ਨਾਮ ਮਤਲਬ ਕਿ ਰੂਪ ਨਗਰ ਤੋਂ ਰੋਪੜ ਬਣਿਆ, ਗੋਹਜ ਥਲੀ ਸ਼ਬਦ ਚੇਂਜ ਹੋ ਕੇ ਗੁਥਲੀ ਸ਼ਬਦ ਬਣਿਆ। ਇਸ ਤਰ੍ਹਾਂ ਸੰਕਰਾਂਤ ਤੱਤੇ ਨਾਲ ਚੇਂਜ ਹੋ ਕੇ ਸੰਗਰਾਂਦ ਸ਼ਬਦ ਬਣਿਆ। ਹੁਣ ਸਮਝ ਲੱਗ ਗਈ ਸੰਗਰਾਂਦ ਕਿਹਨੂੰ ਕਹਿੰਦੇ ਨੇ। ਸੋ ਮੈਂ ਤਾਂ ਇਹ ਗੱਲ ਕਰਦਾ ਹੁੰਦਾ, ਲਾਹਾ ਪ੍ਰਾਪਤ ਕਰੋ, ਜਿੰਨਾ ਲਾਹਾ ਪ੍ਰਾਪਤ ਹੁੰਦਾ। ਇਹ ਵੱਡਿਆਂ ਭਾਗਾਂ ਨਾਲ ਜਿਹੜਾ ਹੈ ਕੋਈ ਕਥਾ ਵਿਚਾਰ ਸੁਣਨ ਨੂੰ ਮਿਲਦੀ ਆ, ਜਿਹਦੇ ਕਰਮ ਸ੍ਰੇਸ਼ਟ ਕੋਈ ਚੰਗੇ ਹੋਣ।
ਚੰਗੇ ਕਰਮਾਂ ਕਰਕੇ। ਤੇ ਚੰਗੇ ਕਰਮਾਂ ਕਰਕੇ ਸੰਗਤ ਜਿਹੜੀ ਇਹ ਪ੍ਰਾਪਤ ਹੁੰਦੀ ਆ। ਤੇ ਜੇ ਕੋਈ ਸੰਗਰਾਂਦ ਦਾ ਫਲਾ ਉਪਦੇਸ਼ ਸੁਣਾਵੇ, ਅਸੀਂ ਆਪ ਸਾਡੇ ਪਿੰਡਾਂ ਵਿੱਚ ਵੇਖਦੇ ਰਹੇ, ਸਾਨੂੰ ਇੰਨਾ ਪਤਾ ਹੁੰਦਾ ਸੀ ਨਿੱਕੇ ਹੁੰਦਿਆਂ ਨੂੰ ਵੀ ਗੁਰੂ ਘਰ ਜਾਣਾ ਤੇ ਦੇਗ ਦਾ ਖੁੱਲ੍ਹਾ ਜਿਹਾ ਗੱਫਾ ਲੈ ਕੇ ਆਉਣਾ ਬਾਬੇ ਕੋਲ ਬਸ। ਸਾਨੂੰ ਨਹੀਂ ਸੀ ਪਤਾ ਸੰਗਰਾਂਦ ਕਿਹਨੂੰ ਕਹਿੰਦੇ, ਬਾਰਹਮਾਹ ਕਿਹਨੂੰ ਕਹਿੰਦੇ। ਸਾਡਾ ਕੇਵਲ ਮੱਥਾ ਟੇਕਣ ਤੱਕ ਜਿਹੜਾ ਹੈ ਉਹ ਹੁੰਦਾ ਸੀ ਬਚਪਨ ਵਿੱਚ। ਜਦੋਂ ਫਿਰ ਇਹ ਚੀਜ਼ਾਂ ਵਿੱਦਿਆ ਪੜ੍ਹੀ ਸੁਣੀ, ਉਦੋਂ ਇਹ ਚੀਜ਼ਾਂ ਦਾ ਫਿਰ ਪਤਾ ਲੱਗਿਆ ਵੀ ਕੇਵਲ ਜਿਹੜਾ ਹੈ ਇਹ ਮੱਥਾ ਟੇਕਣ ਤੱਕ ਨਹੀਂ, ਫਲਾ ਉਪਦੇਸ਼ ਵੀ ਪਹਿਲਾਂ ਦੇ ਸਮੇਂ 'ਚ ਸਿਆਣੇ ਬਜ਼ੁਰਗਾਂ ਕੋਲੋਂ ਸੁਣਦੇ ਹੁੰਦੇ ਸੀ। ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਬਹਿ ਕੇ ਤੇ ਸਿਆਣੇ ਬਜ਼ੁਰਗ ਜਿਹੜਾ ਹੈ, ਜਾਂ ਧਰਮਸ਼ਾਲਾ ਕਹਿੰਦੇ ਸੀ, ਹੁਣ ਗੁਰਦੁਆਰਾ ਸਾਹਿਬ ਕਹਿੰਦੇ ਆ, ਬੈਠ ਕੇ ਸਿਆਣੇ ਬਜ਼ੁਰਗ ਜਿਹੜੇ ਨੇ ਫਲਾ ਉਪਦੇਸ਼ ਸੁਣਾਉਂਦੇ ਹੁੰਦੇ ਸੀ ਸੰਗਰਾਂਦ ਦਾ ਪਿੰਡਾਂ ਦੇ ਵਿੱਚ। ਸੋ ਇਹ ਤਾਂ ਆ ਗਿਆ ਸੰਗਰਾਂਦ ਸ਼ਬਦ। ਹੁਣ ਬਾਰਹਮਾਹ, ਬਾਰਹਮਾਹ ਜਿਹੜਾ ਹੈ ਸਾਧ ਸੰਗਤ ਜੀ, ਅਕਸਰ ਮੇਰੇ ਜਿਹੜਾ YouTube ਤੇ ਪਿਆ ਹੋਇਆ, ਨੈੱਟ ਤੇ ਪਿਆ ਹੋਇਆ, ਉਹ ਸਾਰੇ ਸੰਗਰਾਂਦ ਦੀ ਕਥਾ ਨੂੰ ਹੀ ਮੈਂ ਇਹ ਹਮੇਸ਼ਾ ਇਹ 5-10 ਮਿੰਟ, 5 ਮਿੰਟ ਬੋਲ ਕੇ ਪਾਉਣਾ ਵੀ ਹਰੇਕ ਥਾਂ ਤੇ ਕਈ ਵਾਰ ਆਪਾਂ ਨੂੰ ਨਵੀਂ ਥਾਂ ਤੇ ਕਥਾ ਕਰਨੀ ਪੈਂਦੀ ਹੈ, ਨਵੀਂ ਸੰਗਤ ਨੂੰ ਨਹੀਂ ਪਤਾ ਹੁੰਦਾ, ਇਸ ਵਾਸਤੇ। ਸੋ ਜਦ ਅੰਮ੍ਰਿਤਸਰ ਸਾਹਿਬ ਵਸਿਆ, ਅੰਮ੍ਰਿਤਸਰ ਸ਼ਹਿਰ ਵਸਿਆ ਸਾਧ ਸੰਗਤ ਜੀ, ਬੜੀ ਆਬਾਦੀ ਹੋਣ ਲੱਗੀ, ਸੰਗਤਾਂ ਦੂਰੋਂ ਦੂਰੋਂ ਆਉਣ ਲੱਗੀਆਂ। ਕੋਈ ਘਰ ਬਣਾਉਣ ਲੱਗਾ, ਕੋਈ ਮਕਾਨ ਬਣਾਉਣ ਲੱਗਾ, ਕੋਈ ਛੰਨਾ ਪਾਉਣ ਲੱਗਾ, ਕੋਈ ਆਪਦੀਆਂ ਕੁੱਲੀਆਂ ਪਾਉਣ ਲੱਗਾ। ਜਿਵੇਂ ਜਿਵੇਂ ਕਿਸੇ ਸਮਰੱਥਾ ਸੀ, ਸਾਰੇ ਉੱਥੇ ਆ ਕੇ ਵਸਣ ਲੱਗੇ। ਸੋ ਕੀ ਹੋਇਆ, ਜਿਹੜਾ ਹੈ ਇੱਕ ਕਾਂਸ਼ੀ ਤੋਂ ਪੰਡਤ ਪੜ੍ਹਿਆ ਵੀ ਜਿਹੜਾ ਹੈ ਉੱਥੇ ਪੰਚਮ ਪਾਤਸ਼ਾਹ ਕੋਲ ਆਇਆ, ਕਹਿੰਦੇ ਮੈਂ ਵੀ ਫਲਾ ਉਪਦੇਸ਼ ਸੁਣਾ ਦਿਆ ਕਰਾਂ ਮਹਾਰਾਜ, ਕਾਂਸ਼ੀ ਤੋਂ ਵੇਦਾਂਤ ਪੜ੍ਹਿਆ ਮੈਂ। ਉਹ ਕਹਿੰਦੇ ਬੜੀ ਵਧੀਆ ਗੱਲ ਆ, ਗੁਰੂ ਨਾਨਕ ਦਾ ਘਰ ਆ ਬਈ, ਇਹ ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ। ਗੁਰੂ ਨਾਨਕ ਦਾ ਘਰ ਆ, ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਸਾਂਝਾ ਉਪਦੇਸ਼ ਆ। ਉਹ ਵੱਖਰੀ ਗੱਲ ਆ, ਅਸੀਂ ਬਾਬੇ ਨੂੰ ਆਪਦਾ ਬਣਾ ਕੇ ਰੱਖ ਲਿਆ। ਇਹ ਮੁਸਲਮਾਨਾਂ ਦਾ ਵੀ, ਹਿੰਦੂਆਂ ਦਾ ਵੀ ਆ, ਜੈਨੀਆਂ ਦਾ, ਬੋਧੀਆਂ ਦਾ, ਇਹ ਸਭ ਜਿਹੜੇ ਨੇ ਲਾਹਾ ਲੈ ਕੇ ਵਿਦੇਸ਼ਾਂ ਵਾਲੇ ਜਿਹੜੇ ਸਿੰਘ ਦੱਸਦੇ ਨੇ, ਕਹਿੰਦੇ ਉਹ ਪ੍ਰੈਕਟੀਕਲ ਕਰਦੇ ਨੇ, ਵਾਕਈ ਅੰਮ੍ਰਿਤ ਛਕ ਕੇ ਇੰਨੀ ਸ਼ਕਤੀ ਆ, ਵਾਕਈ ਬਾਣੀ ਪੜ੍ਹ ਕੇ ਇੰਨੀ ਸ਼ਕਤੀ ਆ। ਗੋਰਿਆਂ ਨੇ ਅੰਮ੍ਰਿਤ ਛਕੇ ਨੇ। ਕਿਉਂ ਛਕੇ ਨੇ? ਉਹਨਾਂ ਦੀ ਇੰਨੀ ਸ਼ਰਧਾ ਭਾਵਨਾ, ਜਿਨ੍ਹਾਂ ਦਾ ਪੰਥ ਸੀਗਾ ਉਹਨਾਂ ਕੋਲ ਅੰਮ੍ਰਿਤ ਹੈ ਹੀ ਨਹੀਂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਸੱਤ ਸਮੁੰਦਰਾਂ ਪਾਰ ਉਹਨਾਂ ਨੇ ਜਿਹੜਾ ਹੈ ਸਿੱਖੀ ਧਾਰਨ ਕੀਤੀ ਹੋਈ ਹੈ। ਸੋ ਹੈਰਾਨ ਹੋਈਦਾ ਜਦੋਂ ਉੱਥੇ ਸਿੰਘ ਦੱਸਦੇ ਜਾਂਦੇ ਨੇ ਅਮਰੀਕਾ, ਕੈਨੇਡਾ, ਦੇਸ਼ਾਂ ਵਿਦੇਸ਼ਾਂ 'ਚ, ਇੰਨੀਆਂ ਇੰਨੀਆਂ ਬਾਣੀਆਂ ਕੰਠ, ਇੰਨਾ ਇਤਿਹਾਸ ਪੜ੍ਹੇ ਨੇ, ਵੇਦਾਂਤ ਪੜ੍ਹੇ ਨੇ, ਜਿਹੜਾ ਨਾ ਲੜੀਵਾਰ ਸੰਥਿਆ, ਚਾਰ ਚਾਰ ਪੰਜ ਪੰਜ ਸੰਥਿਆ ਕਿਤੇ ਛੋਟੇ ਛੋਟੇ ਬੱਚਿਆਂ ਨੇ ਕਰ ਲਈਆਂ ਉੱਥੇ।
ਸੋ ਐਸੀ ਜਿਹੜੇ ਕਹਿੰਦੇ ਵਿਦਵਾਨ ਕਹਿੰਦੇ ਸਾਨੂੰ ਵੀ ਸ਼ਰਮ ਆਉਂਦੀ ਆ ਵੀ ਇੰਨੀ ਇੰਨੀ ਵਿੱਦਿਆ, ਨਿੱਕੇ ਨਿੱਕੇ ਬੱਚੇ ਪੜ੍ਹੇ, ਸਿਆਣਿਆਂ ਨਾਲ ਤਾਂ ਗੱਲ ਕਰਨੀ ਵੱਖਰੀ ਗੱਲ ਆ। ਇਹ 'ਚ ਮਾਣ ਹੰਕਾਰ ਦੀ ਗੱਲ ਨਾ ਸਮਝਿਓ ਵੀ ਮਾਣ ਹੰਕਾਰ ਜਾਂ ਕੋਈ ਵਿੱਦਿਆ ਦਾ ਅਭਿਮਾਨ ਨਹੀਂ, ਇਹ ਬਖਸ਼ਿਸ਼ ਹੈ। ਸੋ ਇਸ ਤਰ੍ਹਾਂ ਜਿਹੜੀ ਹੈ ਵਿਦੇਸ਼ਾਂ ਵਿੱਚ ਕਿਰਪਾ ਹੈ ਜਿਹੜੇ ਉਹਨਾਂ ਨੇ ਸਿੱਖੀ ਧਾਰਨ ਕੀਤੀ ਆ। ਸੋ ਇੱਥੇ ਵੀ ਬਹੁਤ ਹੈ ਜਿਨ੍ਹਾਂ ਜਿਨ੍ਹਾਂ ਨੇ ਸਿੱਖੀ ਧਾਰਨ ਕੀਤੀ, ਕੋਈ ਐਸੀ ਗੱਲ ਨਹੀਂ, ਬੜੇ ਰੱਬ ਦੇ ਪਿਆਰੇ ਜਿਹੜੇ ਨੇ ਗੁਰੂ ਨੂੰ ਮੰਨਣ ਵਾਲੇ। ਸੋ ਜਿਹੜਾ ਹੈ ਉਸ ਸਮੇਂ ਇਹ ਚੇਤਰ ਦੀ ਸੰਗਰਾਂਦ ਸੀ, ਇੱਕ ਵਾਰੀ ਚੇਤਰ ਦੀ ਸੰਗਰਾਂਦ ਸੀ ਤੇ ਇਹਦੇ ਕੋਲ ਮਾਇਆ ਆਉਣ ਲੱਗੀ, ਨੂੰ ਹੰਕਾਰ ਹੋ ਗਿਆ, ਕਿਉਂਕਿ ਵਿਰਲਾ ਵਿਰਲਾ ਹੈ ਜਿਹੜਾ ਹੈ ਸ਼੍ਰੀ ਕ੍ਰਿਸ਼ਨ ਵਾਂਗੂ ਕੋਈ ਹੰਕਾਰ ਤੋਂ ਬਚੇ, ਮਹਾਰਾਜਾ ਰਣਜੀਤ ਸਿੰਘ ਵਾਂਗੂ ਕੋਈ ਸੋਨੇ ਦੇ ਤਖਤਾਂ ਤੇ ਬਹਿ ਕੇ ਹੰਕਾਰ ਤੋਂ ਬਚੇ, ਨਹੀਂ ਤਾਂ ਮਾਇਆ ਤਾਂ ਐਸੀ ਆ। ਉਹ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਵਾਲੇ ਕਹਿੰਦੇ ਹੁੰਦੇ ਆ ਲਾਈਵ ਉੱਥੇ ਆਪਣੇ ਜਦੋਂ ਕਥਾ ਕਰਦੇ ਨੇ, ਮਜ਼ਾਕੀ ਵੀ ਬੜੇ ਨੇ ਤੇ ਵਿਦਵਾਨ ਵੀ ਬੜੇ ਨੇ, ਹਸਾਉਂਦੇ ਵੀ ਬਹੁਤ ਨੇ। ਸੋ ਇਹ ਵੀ ਗੁਣ ਨੇ, ਹਾਸ ਰਸ ਵੀ ਚਾਹੀਦਾ ਤੇ ਵਿਦਵਤਾ ਵੀ ਚਾਹੀਦੀ ਹੈ। ਉਹ ਕਹਿੰਦੇ ਹੁੰਦੇ, ਗਿਆਨੀ ਜਸਵੰਤ ਸਿੰਘ ਜੀ ਕਹਿੰਦੇ ਨੇ, ਕਹਿੰਦੇ ਮਾਇਆ ਐਸੀ ਆ, ਜੇ ਪੱਗ ਨੂੰ ਲੱਗ ਜੇ ਤੇ ਪੱਗ ਆਕੜ ਜਾਂਦੀ ਆ, ਜੇ ਬੰਦੇ ਨੂੰ ਲੱਗ ਜੇ ਤੇ ਬੰਦਾ ਆਕੜ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਪੰਡਤ ਆਕੜ ਗਿਆ, ਕਹਿੰਦਾ ਗੁਰੂ ਕਹਿੰਦੇ ਉਹ ਪੰਜਵੇਂ ਪਾਤਸ਼ਾਹ ਨੂੰ, ਕਥਾ ਕਹਿੰਦੇ ਮੇਰੇ ਕੋਲ ਸੁਣਨੀ ਆ। ਐਦਾਂ ਦੇ ਬਚਨ ਬਾਬਾ ਬੁੱਢਾ ਸਾਹਿਬ ਨੂੰ, ਭਾਈ ਗੁਰਦਾਸ ਨੂੰ ਆਖੇ। ਸੋ ਧਿਆਨ ਦਿਆ ਜੇ, ਆਪਾਂ ਸਮੇਂ ਅਨੁਸਾਰ ਹੀ ਅਰਥ ਕਰਨੇ, ਸਮਾਂ ਨਹੀਂ ਲਾਉਣਾ, ਆਪਾਂ ਸਮੇਂ ਦੇ ਪਾਬੰਦ। ਸੋ ਜਿਹੜਾ ਹੈ ਸਿੱਖਾਂ ਨੇ ਆ ਕੇ, ਸੰਗਤਾਂ ਨੇ ਆ ਕੇ ਦੱਸਿਆ, ਮਹਾਰਾਜ ਜੀ ਸਾਨੂੰ ਪੰਡਤਾਂ ਦੇ ਅਧੀਨ ਨਾ ਰੱਖੋ। ਕੀ ਗੱਲ ਹੋ ਗਈ? ਕਹਿੰਦੇ ਜੀ, ਕਹਿੰਦੇ ਇਸ ਤਰ੍ਹਾਂ ਗੱਲ ਹੋਈ ਆ, ਕਹਿੰਦੇ ਇਸ ਤਰ੍ਹਾਂ ਉਹਨੇ ਕੌੜੇ ਬਚਨ ਬੋਲੇ। ਕਹਿੰਦੇ ਅੱਛਾ। ਕਹਿੰਦੇ ਫਿਰ ਕੋਈ ਸੁਖੈਨ ਜਿਹੜਾ ਹੈ ਬਾਰੇ ਮਾਹ ਉਚਾਰਨ ਕਰੋ ਮਹਾਰਾਜ ਤੁਸੀਂ, ਸੁਖੈਨ ਬਾਰੇ ਮਾਹ। ਉਹ ਕਹਿੰਦੇ ਬਾਰੇ ਮਾਹ ਤਾਂ ਬਾਬਾ ਨਾਨਕ ਨੇ ਜਿਹੜਾ ਹੈ ਉਹ ਤੁਖਾਰੀ ਰਾਗ ਦੇ ਵਿੱਚ, ਜਿਹੜੇ ਬਾਣੀ ਪੜ੍ਹਦੇ ਨੇ, ਜਿਹੜੇ ਬਾਣੀ ਪੜ੍ਹਦੇ ਨੇ ਉਹ ਉਹਨਾਂ ਨੂੰ ਪਤਾ ਤੁਖਾਰੀ ਰਾਗ ਦੇ ਵਿੱਚ ਬਾਰੇ ਮਾਹ ਹੈ। ਕਹਿੰਦੇ ਉਹ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਉਚਾਰਨ ਕਰ ਗਏ ਨੇ। ਉਹ ਕਹਿੰਦੇ ਜੀ ਉਹ ਤਾਂ ਬੜਾ ਮਹਿੰਗਾ, ਬੜਾ ਔਖਾ, ਉਹਦੀ ਸਮਝ ਨਹੀਂ ਲੱਗਦੀ। ਜਿੱਦਾਂ ਸਾਧ ਸੰਗਤ ਜੀ ਆਮ ਆਪਾਂ ਹੁਣ ਜਿੱਦਣ ਦੇ ਇੱਥੇ ਆਏ ਆ ਸਿੰਪਲ ਕਥਾ ਕਰਦੇ ਆ, ਬਿਲਕੁਲ ਸਿੰਪਲ ਕੋਸ਼ਿਸ਼ ਕਰਦੇ ਅੱਖਰੀ ਅਰਥ। ਜੇ ਆਪਾਂ ਵੇਦਾਂਤ ਛੇੜ ਕੇ ਬਹਿ ਜਾਈਏ ਇੱਥੇ, ਮਨ ਕੀ ਆ, ਚਿੱਤ ਕੀ ਆ, ਬੁੱਧ ਕੀ ਆ, ਅੰਤਸ਼ਕਰਨ ਕੀ ਆ, ਪਰਾਲਬਧ, ਕਿਰਿਆਮਾਨ, ਕਿੰਨੇ ਪ੍ਰਕਾਰ ਦੇ ਕਰਮ ਜਿਹੜੇ ਨੇ, ਇਹ ਜਿਹੜੇ ਨੇ ਅੰਨਮੈ ਕੋਸ਼, ਵਿਗਿਆਨਮੈ ਕੋਸ਼, ਆਨੰਦਮੈ ਕੋਸ਼, ਮਨਮੈ ਕੋਸ਼, 25 ਪ੍ਰਕਿਰਤੀਆਂ ਕੀ ਆ, ਉਹ ਆਪਾਂ ਛੇੜ ਕੇ ਬਹਿ ਜਾਈਏ, ਆਖਣਗੇ ਵੀ ਬਾਬਾ ਪਤਾ ਨਹੀਂ ਹਿੱਲ ਗਿਆ ਜਾਪਦਾ, ਸਤਿਨਾਮ ਸ੍ਰੀ ਵਾਹਿਗੁਰੂ, ਵੀ ਬਾਬਾ ਪਤਾ ਨਹੀਂ ਕੀ ਸੁਣਾਉਣ ਲੱਗ ਗਿਆ। ਸੋ ਇਸ ਵਾਸਤੇ ਇਹ ਵੇਦਾਂਤ ਹੈ, ਬੜਾ ਗੂੜ੍ਹ ਗਿਆਨ ਹੈ, ਆਪਾਂ ਕੋਸ਼ਿਸ਼ ਕਰਦੀ ਸਿੰਪਲ ਅਰਥ। ਇਸ ਵਾਸਤੇ ਇਹ ਵੱਡੀਆਂ ਸਟੇਜਾਂ ਤੇ ਜਿੱਥੇ ਨੇ ਵਿਦਵਾਨ ਜਨ ਬੈਠੇ ਹੁੰਦੇ ਨੇ, ਉਹ ਫਿਰ ਕੱਲੀ ਕੱਲੀ ਚੀਜ਼ ਜਿਹੜੀ ਆ ਇਹ ਨੋਟ ਕਰਦੇ ਨੇ। ਸੋ ਉਹ ਬੜੇ ਜਿਹੜਾ ਮਾਣ ਸਨਮਾਨ ਇਹ ਚੀਜ਼ਾਂ ਦਿੰਦੇ ਜਿਹੜੇ ਵਿੱਦਿਆ ਜਿਨ੍ਹਾਂ ਨੇ ਪੜ੍ਹੀ ਆ। ਸੋ ਕਹਿਣ ਤੋਂ ਭਾਵ ਸੋ ਜਿਹੜਾ ਹੈ ਇਹਨੂੰ ਹੰਕਾਰ ਹੋ ਗਿਆ। ਸੋ ਗੁਰੂ ਸਾਹਿਬ ਨੇ ਫਿਰ ਜਿਹੜਾ ਆਪਾਂ ਮੰਜੀ ਸਾਹਿਬ ਸਥਾਨ ਜਿੱਥੋਂ ਕਥਾ ਸਰਵਣ ਕਰਦੇ ਹਾਂ, ਉੱਥੇ ਜਿਹੜਾ ਹੈ ਬਾਰੇ ਮਾਹਾਂ ਦਾ ਪਾਠ ਉਚਾਰਨ ਜਿਹੜਾ ਹੈ ਕੀਤਾ ਤੇ ਜਿਹੜਾ ਹੈ ਕਿਉਂਕਿ ਬਾਣੀ ਲਿਖਾ ਰਹੇ ਸਨ ਮਹਾਰਾਜ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ, ਤੇ ਬਾਰੇ ਮਾਹਾਂ ਦੀ ਜਿਹੜੀ ਬਾਣੀ ਆ ਇਹ ਵੀ ਦਰਜ ਕਰਾਈ। ਉਪਦੇਸ਼ ਕਰਤਾ, ਇਸ ਤੋਂ ਬਾਅਦ ਕਿਸੇ ਕੋਲ ਜਾਣ ਦੀ ਲੋੜ ਨਹੀਂ। ਗੁਰੂ ਘਰ ਇਕੱਠੇ ਹੋਵੋ, ਕੜਾਹ ਪ੍ਰਸ਼ਾਦ ਦੀ ਦੇਗ ਬਣਾਵੋ, ਜਿੰਨੀ ਸਮਰੱਥਾ ਲੰਗਰ ਲਾਓ, ਦਾਨ ਪੁੰਨ ਕਰੋ, ਬਾਣੀ ਪੜ੍ਹੋ, ਕਥਾ ਕੀਰਤਨ ਕਰੋ। ਪਰ ਸੰਗਰਾਂਦ ਤੇ ਜਿਹੜਾ ਹੈ ਬਾਰੇ ਮਾਹਾਂ ਦਾ ਪਾਠ ਵੀ ਹੋਵੇ ਤੇ ਇਹਦੀ ਕਥਾ ਜਿਹੜੀ ਆ ਉਹ ਕਥਾ ਦਾ ਉਪਦੇਸ਼ ਵੀ ਸੁਣਾਇਆ ਜਾਵੇ, ਜਿਹੜਾ ਇਹ ਬਾਰੇ ਮਾਹਾਂ ਪਾਠ ਪੰਚਮ ਪਾਤਸ਼ਾਹ ਨੇ ਤਾਂ ਉਚਾਰਨ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਇਸ ਵਾਸਤੇ ਜਿਹੜਾ ਹੈ ਸਾਧ ਸੰਗਤ ਜੀ, ਇਹ ਬਾਰੇ ਮਾਹਾਂ ਦਾ ਪਾਠ ਤਾਂ ਜਿਹੜਾ ਹੈ ਸਤਿਗੁਰੂ ਜੀ ਨੇ ਉਚਾਰਨ ਕੀਤਾ। ਹੁਣ ਆਪਾਂ ਇਹਦੇ ਜਿਹੜੇ ਨੇ ਆਪਾਂ ਨੂੰ ਪਤਾ ਲੱਗ ਗਿਆ ਸੰਗਰਾਂਦ ਕਿਹਨੂੰ ਕਹਿੰਦੇ ਨੇ, ਬਾਰੇ ਮਾਹ ਕਿਉਂ ਉਚਾਰਨ ਕੀਤਾ, ਇਹਦੀ ਉਥਾਨਕਾ ਕੀ ਹੈ। ਹੁਣ ਆਪਾਂ ਜਿਹੜੀ ਆ ਇਹਦੇ ਅੱਖਰੀ ਅਰਥ ਉਹ ਸ਼ਰਵਣ ਕਰੀਏ ਜੀ। ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ। ਸਾਵਣ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਹਨ ਉਹ ਪ੍ਰੇਮ ਰਸ ਦੇ ਸਹਿਤ, ਸਹਿਤ ਜਿਹਨੂੰ ਕਹਿੰਦੇ ਸਰਸੀ, ਸਾਵਣ ਸਰਸੀ ਕਾਮਣੀ, ਉਹ ਇਸਤਰੀ, ਉਹ ਜਗਿਆਸੂ ਰੂਪ ਮਨੁੱਖ ਜਿਹੜਾ ਹੈ ਉਹ ਸੰਤ ਭਗਤ ਜਿਹਨੂੰ ਪਰਮੇਸ਼ਰ ਨੂੰ ਮਿਲਣ ਦੀ ਇੱਛਾ ਹੈ, ਸਾਵਣ ਦੇ ਮਹੀਨੇ ਦੁਆਰਾ ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ, ਜਿਨ੍ਹਾਂ ਦਾ ਪਿਆਰ ਚਰਨਾਂ ਕਮਲਾਂ ਦੇ ਨਾਲ ਗੁਰੂ ਸਾਹਿਬ ਦੇ ਨਾਲ ਲੱਗਾ ਹੈ। ਜਿਵੇਂ ਭਾਈ ਗਾਉਂਦੇ ਦਾ ਪਿਆਰ ਲੱਗਾ, ਕਾਬਲ ਵਿੱਚ ਬੈਠਾ ਸੀ, ਉਧਰ ਗੁਰੂ ਸਾਹਿਬ ਜੀ ਜਿਹੜਾ ਹੈ ਕਿੰਨੇ ਘੰਟੇ ਇਸੇ ਤਰ੍ਹਾਂ ਸਮਾਧੀ 'ਚ ਬੈਠੇ ਰਹੇ। ਲਾਂਗਰੀ ਸਿੰਘ ਕਹਿੰਦਾ ਬਈ ਪ੍ਰਸ਼ਾਦਾ ਮਹਾਰਾਜ ਛਕੋ, ਕਹਿੰਦੇ ਨਹੀਂ, ਕਹਿੰਦੇ ਇੱਕ ਸਿੱਖ ਪਿਆਰ ਦੇ ਨਾਲ ਕਾਬਲ 'ਚ ਭਾਈ ਗਾਉਂਦਾ ਬੈਠਾ ਸਾਡੇ ਚਰਨ ਫੜ ਕੇ, ਇਸ ਵਾਸਤੇ ਜਿਹੜਾ ਹੈ ਅਸੀਂ ਹੁਣ ਜਿਹੜਾ ਹੈ ਉਹਦੇ ਪਿਆਰ ਕਰਕੇ ਅਸੀਂ ਉੱਠ ਨਹੀਂ ਰਹੇ, ਜੇ ਅਸੀਂ ਉੱਠ ਗਏ ਉਹ ਸਿੱਖ ਦਾ ਧਿਆਨ ਟੁੱਟ ਜਾਏਗਾ। ਸੋ ਇਸ ਵਾਸਤੇ ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ, ਜਿਨ੍ਹਾਂ ਦਾ ਚਰਨਾਂ ਕਮਲਾਂ ਦੇ ਨਾਲ ਪਿਆਰ ਲੱਗਾ ਹੈ। ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ। ਤੇ ਮਨ ਵੀ ਲੱਗਿਆ ਹੋਇਆ, ਮਨ ਕਰਕੇ ਵੀ ਉਹ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਤਨ ਕਰਕੇ ਵੀ ਸੇਵਾ ਕਰਦੇ, ਰਤਾ ਰੰਗਿਆ ਹੋਇਆ ਸੱਚ ਰੰਗ, ਸੱਚੇ ਰੰਗ ਦੇ ਵਿੱਚ ਇੱਕੋ ਨਾਮ ਆਧਾਰ, ਇੱਕੋ ਓਟ ਆਸਰਾ ਕੇਵਲ ਤੇ ਕੇਵਲ ਉਹ ਗੁਰੂ ਦਾ ਲੈਂਦੇ ਨੇ।
ਵਿਖਿਆ ਰੰਗ ਕੁੜਾਵਿਆ, ਦਿਸਣ ਸਭੇ ਛਾਰ। ਤੇ ਵਿਸ਼ਿਆਂ ਦਾ ਜਿਹੜਾ ਜ਼ਹਿਰ ਹੈ, ਵਿਖਿਆ ਰੰਗ ਕੁੜਿਆਵੈ, ਫਿੱਕਾ ਹੈ। ਦਿਸਣ ਸਭੇ ਛਾਰ, ਇਹ ਛਾਰ ਹੈ, ਬਿਨਸਨਹਾਰ ਹੈ, ਮਿਥਿਆ ਹੈ, ਜਾਣ ਵਾਲਾ ਹੈ, ਖਤਮ ਹੋਣ ਵਾਲਾ ਹੈ। ਇਸ ਤਰ੍ਹਾਂ ਦਾ ਜਿਹੜਾ ਹੈ ਇਹ ਵਿਸ਼ਿਆਂ ਦਾ ਥੋੜ੍ਹੇ ਸਮੇਂ ਵਾਸਤੇ ਉਹ ਜਿਹੜਾ ਹੈ ਆਨੰਦ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਹਰ ਕਹਿੰਦੇ ਨੇ ਸਭਨਾਂ ਨੂੰ ਹਰਿਆਂ ਭਰਿਆ ਕਰਨ ਵਾਲਾ, ਹਰ ਕਹਿੰਦੇ ਨੇ ਸਭਨਾਂ ਦੇ ਦੁੱਖ ਹਰਨ ਵਾਲਾ। ਹਰ ਕੱਲੇ ਸ਼ਬਦ ਦੇ ਵਿਦਵਾਨਾਂ ਨੇ ਕਈ ਅਰਥ ਕੀਤੇ ਨੇ, ਕੱਲੇ ਹਰ ਸ਼ਬਦ ਦੇ ਜੇ ਕਥਾ ਹੋਵੇ ਕਈ ਕਈ ਦਿਨ ਕੱਲੇ ਹਰ ਸ਼ਬਦ ਤੇ ਕਥਾ ਹੋ ਸਕਦੀ ਹੈ। ਸੋ ਇਸ ਵਾਸਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਸੁਹਾਵਣੀ ਆ, ਸੋਭਾ ਨੀਕ ਆ, ਤੇ ਫਿਰ ਮਿਲੇਗੀ ਕਿੱਥੇ ਮਹਾਰਾਜ ਜੀ? ਮਿਲ ਸਾਧੂ ਪੀਵਣ ਹਾਰ। ਸਾਧੂ ਸੰਤਾਂ ਮਹਾਤਮਾ ਦੀ ਸੰਗਤ ਕਰਕੇ ਉਸ ਪਰਿਪੂਰਨ ਖੁਦਾ ਦੇ ਜਿਹੜਾ ਹੈ ਫਿਰ ਅੰਮ੍ਰਿਤ ਰੂਪ ਇਹ ਸਾਨੂੰ ਪ੍ਰਾਪਤ ਹੋਵੇਗੀ। ਭਾਗ ਜਿਹੜੇ ਚੰਗੇ ਭਾਗਾਂ ਵਾਲੇ ਨੇ ਜਿਹੜੇ ਪੀਂਦੇ ਹਨ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਤੇ ਘਾਹ ਵੀ, ਤ੍ਰਿਣ ਵਨਸਪਤੀ ਵੀ ਵਣ ਪ੍ਰਭ ਸੰਗ ਮੌਲਿਆ, ਹਰੇ ਭਰੇ ਹੋ ਗਏ। ਹੁਣ ਬਾਰਿਸ਼ ਪੈਂਦੀ ਆ ਨਾ, ਮੀਂਹ ਪੈਂਦਾ, ਸਭੇ ਪਾਸੇ ਹਰਿਆਲੀ ਹਰਿਆਲੀ ਹੋ ਜਾਂਦੀ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਉਹ ਪੁਰਖ ਹੈ ਇਸ ਜੱਗ ਮੈਂ ਇਕੱਲਾ ਜਿਹੜਾ ਪੁਰਖ ਹੈ, ਆਪਾਂ ਸਭ ਇਸਤਰੀਆਂ ਉਹਦੀਆਂ, ਇਹ ਅਪਾਰ, ਅੱਗੇ ਐੜਾ ਲੱਗਾ, ਪਾਰਾਵਾਰ ਤੋਂ ਰਹਿਤ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਉਹ ਪੁਰਖ ਹੈ ਤੇ ਪਾਰਾਵਾਰ ਤੋਂ ਰਹਿਤ, ਉਹਦਾ ਕੋਈ ਪਾਰਾਵਾਰ ਨਹੀਂ ਹੈ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹਰ ਕਹਿੰਦੇ ਨੇ ਹਰ ਮਿਲਣੇ ਨੂੰ ਮਨ ਲੋਚਦਾ, ਮਨ ਸਾਡਾ ਲੋਚਦਾ ਹੈ, ਤਾਂਘਦਾ ਹੈ, ਕਰਮ ਮਿਲਾਵਣ ਹਾਰ। ਪਰੰਤੂ ਗੱਲ ਕਿੱਥੇ ਆ ਗਈ ਸਾਧ ਸੰਗਤ ਜੀ? ਕਰਮ ਮਿਲਾਵਣ ਹਾਰ। ਜਿੰਨਾ ਚਿਰ ਭਾਗ ਚੰਗੇ ਨਹੀਂ, ਕਰਮ ਚੰਗੇ ਨਹੀਂ, ਓਨਾ ਚਿਰ ਤੁਹਾਨੂੰ ਦੱਸਿਆ ਸੀ ਨਾ ਇੱਕ ਵਾਰ ਵਿਚਾਰ ਕਰਦੇ ਆ ਕਿ ਸਿੰਘ ਸੀ, ਉਹਨਾਂ ਨਾਲ ਫਿਰ ਬਾਅਦ 'ਚ ਸਿੱਖੀ ਧਾਰਨ ਕੀਤੀ, ਬੜੀ ਚੜ੍ਹਦੀ ਕਲਾ ਦੇ ਸਿੰਘ ਬਣੇ, ਬੜੇ ਬੜੇ ਅਭਿਆਸੀ, 18-18 ਘੰਟੇ, 20-20 ਘੰਟੇ ਵੀ ਉਹ ਬਾਣੀ ਪੜ੍ਹਦੇ ਰਹੇ। ਕਹਿੰਦੇ ਸਾਡਾ ਇਸ ਤਰ੍ਹਾਂ ਦਾ ਜੀਵਨ ਸੀ, ਦਰਬਾਰ ਸਾਹਿਬ ਅਸੀਂ ਉੱਥੇ ਰਹਿਣਾ, ਉੱਥੇ ਹੀ ਗੁਰੂ ਅਰਜਨ ਸਾਹਿਬ ਨਿਵਾਸ ਜਿਹੜੀਆਂ ਟੂਟੀਆਂ ਲੱਗੀਆਂ ਉੱਥੇ ਪਾਣੀ ਵਾਲੀਆਂ, ਉੱਥੋਂ ਹੀ ਇਸ਼ਨਾਨ ਕਰ ਲੈਣਾ। ਮੰਜੀ ਸਾਹਿਬ ਦੇ ਸਾਹਮਣੇ ਜਿਹੜੀ ਪਾਰਕ ਆ, ਉੱਥੇ ਕਹਿੰਦੇ ਅਸੀਂ ਪਏ ਰਹਿਣਾ ਤੇ ਸਾਹਮਣੇ ਲੰਗਰ ਵਾਲਾ ਦਰਬਾਰ ਸਾਹਿਬ, ਉੱਥੋਂ ਲੰਗਰ ਛਕ ਲੈਣਾ। ਉੱਥੇ ਨਹਾ ਲਏ ਗੁਰੂ ਅਰਜਨ ਸਾਹਿਬ ਨਿਵਾਸ, ਉੱਥੋਂ ਕਹਿੰਦੇ ਲੰਗਰ ਪ੍ਰਸ਼ਾਦਾ ਛਕ ਲਿਆ, ਪਾਰਕਾਂ ਸੁੱਤੇ ਰਹੇ, ਫਿਰ ਉੱਠ ਕੇ ਬਾਹਰ ਘੁੰਮਦੇ ਫਿਰਦੇ ਰਹਿਣਾ। ਥੱਲੇ ਪੌੜੀਆਂ ਉਤਰ ਕੇ ਥੱਲੇ ਪੌੜੀਆਂ ਉਤਰ ਕੇ ਗੁਰੂ ਰਾਮਦਾਸ ਦੇ ਦਰਸ਼ਨ ਨਹੀਂ ਸੀ ਹੁੰਦੇ, ਜੇ ਕਰਮਾਂ 'ਚ ਨਹੀਂ ਤਾਂ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਕਰਮਾਂ ਤੋਂ ਬਗੈਰ ਆ ਜਾਓ PGI, ਵੇਖੋ ਕਿਵੇਂ ਹਾਏ ਹਾਏ ਕਰਦੇ ਆ। ਆ ਵੇਖੋ ਥਾਣਿਆਂ 'ਚ, ਕੋਰਟ ਕਚਹਿਰੀਆਂ 'ਚ ਸਾਰਾ ਸਾਰਾ ਦਿਨ ਉੱਥੇ ਆਵਾਜ਼ ਪੈਣ ਵਾਲੀ ਆ ਜੀ, ਅਸੀਂ ਇੱਥੇ ਉਡੀਕਦੇ ਪਏ ਆ ਜੀ, ਆਹ ਤਰੀਕ ਆ ਜੀ, ਆ ਬੁਲਾ ਕੇ ਲਿਆਇਓ ਵਕੀਲ ਨੂੰ ਭੱਜ ਕੇ। ਸਾਰਾ ਦਿਨ ਕੋਰਟ ਕਚਹਿਰੀਆਂ ਸਵੇਰ ਤੋਂ ਸ਼ਾਮ ਤੱਕ, ਭਾਵੇਂ ਜੱਜ ਛੁੱਟੀ ਵੀ ਗਿਆ ਹੋਵੇ, ਪਰ ਦੱਸਦੇ ਨਹੀਂ ਗੇ ਉਹ। ਬੋਰਡ ਤੇ ਭਾਵੇਂ ਤਰੀਕ ਲਿਖੀ ਹੋਵੇ, ਪਰ ਉੱਥੇ ਜਾ ਕੇ ਹੀ ਪਤਾ ਲੱਗਣਾ ਵੀ ਜੱਜ ਛੁੱਟੀ ਤੇ ਆ, ਪਰ ਸਾਰਾ ਦਿਨ ਫੇਰ ਹੀ ਮਾਰਿਆ ਜਾਂਦਾ। ਉੱਥੇ ਅਸੀਂ ਬੜੇ ਆਰਾਮ ਨਾਲ ਜਾਂਦੇ ਹਾਂ। ਤੇ ਜੇ ਕਿਤੇ ਜਿਹੜਾ ਹੈ ਨਿੰਦਿਆ ਚੁਗਲੀ ਕਰਨੀ ਹੋਵੇ, ਭਾਵੇਂ 2-2 ਘੰਟੇ, 2-2 ਘੰਟੇ ਬੰਦਾ ਥੱਕਦਾ ਨਹੀਂ। ਜੇ ਕਿਤੇ ਪੈਲਸਾਂ 'ਚ, ਫਿਰ ਤਾਂ ਤੁਸੀਂ ਛੱਡ ਹੀ ਗੱਲਾਂ ਤੋਂ, ਫਿਰ ਤਾਂ ਤੁਸੀਂ ਵੇਖੋ ਕਿੱਦਾਂ ਟਪੂਸੀਆਂ ਵੱਜਦੀਆਂ, ਆਖੋ ਸਤਿਨਾਮ ਸ੍ਰੀ, ਫਿਰ ਲੱਤਾਂ ਵੀ ਨਹੀਂ ਥੱਕਦੀਆਂ, ਨਾ ਗੋਡੇ ਥੱਕਦੇ। ਸੋ ਇਸ ਵਾਸਤੇ ਜਿਹੜਾ ਹੈ ਸੱਚ ਹੈ, ਕੌੜਾ ਸੱਚ ਹੈ। ਸੋ ਜੇ ਕਿਤੇ PGI ਵੇਖਦੇ ਆ ਤੇ ਹਾਏ ਹਾਏ ਜਿਹੜੀ ਉੱਥੇ ਐਸੇ ਵਿਰਲਾਪ ਹੁੰਦੇ ਆ, 2 ਦਿਨ ਬੰਦਾ ਕਿਸੇ ਦਾ ਪਤਾ ਲੈਣ ਵੀ ਚਲਾ ਜਾਵੇ ਨਾ, ਉਹ ਵਾੜ ਜਿਹੀ ਚੜ੍ਹ ਚੜ੍ਹ ਕੇ ਤੇ ਬੰਦਾ ਆਪ ਬਿਮਾਰ ਹੋ ਜਾਂਦਾ PGI ਜਾ ਕੇ। ਸੋ ਇਸ ਤਰ੍ਹਾਂ ਦੀ ਹਾਲਤ ਆ, ਪਰ ਉਹਨਾਂ ਦੇ ਕਰਮਾਂ 'ਚ ਨਹੀਂ। ਜੇ ਉਹਨਾਂ ਦੇ ਕਰਮਾਂ 'ਚ ਹੋਵੇ, ਆਪਾਂ ਆਪਣੇ ਕਰਮਾਂ 'ਚ ਆਪਣੇ, ਆਪਾਂ ਗੁਰੂ ਘਰ ਬੈਠੇ ਆ, ਸੰਗਤ ਕਰ ਰਹੇ ਆ, ਨਾਮ ਜਪ ਰਹੇ ਆ, ਕਿਹੜਾ ਇੱਥੇ ਆਪਣਾ ਬੰਦ ਬੰਦ ਕੱਟਿਆ ਜਾ ਰਿਹਾ ਜਾਂ ਆਪਾਂ ਨੂੰ ਚਰਖੜੀ ਚੜ੍ਹਾਉਣ ਲੱਗੇ ਆ। ਉਸ ਸਮੇਂ ਜਦੋਂ ਬੰਦ ਬੰਦ ਕੱਟੇ ਜਾਂਦੇ ਸੀ, ਚਰਖੜੀ ਤੇ ਚੜ੍ਹਾਉਂਦੇ ਸੀ, ਦਰਬਾਰ ਸਾਹਿਬ ਚਾਰ ਸਿੰਘ ਜਾਂਦੇ ਸੀ ਇਸ਼ਨਾਨ ਕਰਨ, ਦੋ ਸਿੰਘ ਸ਼ਹੀਦ ਜ਼ਾਲਮ ਕਰ ਦਿੰਦੇ ਸੀ, ਦੋ ਇਸ਼ਨਾਨ ਕਰਕੇ ਵਾਪਸ ਆਉਂਦੇ ਸੀ। ਇਸ ਤਰ੍ਹਾਂ ਦਾ ਸਮਾਂ ਸੀ। ਫੇਰ ਵੀ ਅਸੀਂ ਇਸ਼ਨਾਨ ਨਹੀਂ ਛੱਡੇ, ਫੇਰ ਵੀ ਅਸੀਂ ਦਰਸ਼ਨ ਨਹੀਂ ਛੱਡੇ। ਅੱਜ ਸਭ ਕੁਛ ਹੁੰਦਿਆਂ ਹੋਇਆਂ ਵੀ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਛੱਡਤੇ ਹੈ। ਇਹਨੂੰ ਕਹਿੰਦੇ ਨੇ ਕਰਮ ਮਿਲਾਵਣ ਹਾਰ। ਇਹ ਮਾੜੇ ਭਾਗਾਂ ਦੀ ਨਿਸ਼ਾਨੀ ਹੈ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਪਰ ਕਰਮਾਂ ਤੋਂ ਬਗੈਰ ਪਰਮੇਸ਼ਰ ਜਿਹੜਾ ਹੈ ਪ੍ਰਾਪਤ ਭਾਵੇਂ ਘਰ ਦੇ ਕੋਲ ਹੋਵੇ, ਨਹੀਂ ਹੁੰਦਾ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਸਖੀਆਂ ਨੇ ਪਰੀ ਪਰਮੇਸ਼ਰ ਵਾਹਿਗੁਰੂ ਨੂੰ, ਪਰਿਪੂਰਨ ਖੁਦਾ ਨੂੰ, ਅੱਲਾਹ ਤਾਲਾ ਨੂੰ, ਜਿਨੀ ਸਖੀਏ ਪ੍ਰਭ ਪਾਇਆ। ਸਖੀਆਂ ਕਿਹਨੂੰ ਕਹਿੰਦੇ ਨੇ? ਇੱਕ ਤਾਂ ਸਹੇਲੀਆਂ ਕਹਿਤੀਆਂ ਸਖੀਆਂ, ਇੱਕ ਸਖੀਆਂ ਨੇ ਮਹਾਤਮਾ ਰੂਪ ਸਾਧੂ ਜਨ, ਉਹ ਵੀ ਜਿਹੜੀ ਨੇ ਸਹੇਲੀਆਂ ਨੇ ਆਪਸ ਵਿੱਚ, ਤੇ ਮਿਲਣਾ ਕਿਹਨੂੰ ਆ? ਉਹਨਾਂ ਦਾ ਇੱਕੋ ਪਤੀ ਹੈ, ਉਹ ਕਿਹੜਾ? ਵਾਹਿਗੁਰੂ ਹੈ। ਇਸ ਵਾਸਤੇ ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਉਹਨਾਂ ਤੋਂ ਅਸੀਂ ਬਲਿਹਾਰਨੇ ਤੇ ਕੁਰਬਾਨੇ ਜਾਈਏ, ਜਿਨ੍ਹਾਂ ਨੇ ਜਿਹੜਾ ਹੈ ਉਹ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਪਾਇਆ ਹੈ। ਬਲਿਹਾਰੇ ਸ਼ਬਦ ਆਇਆ, ਬਲਿਹਾਰੇ ਸ਼ਬਦ ਲੈ ਲਓ, ਕੁਰਬਾਨ ਸ਼ਬਦ ਲੈ ਲਓ, ਇਹ ਇੱਕੋ ਗੱਲ ਹੀ ਆ। ਤੇਰੇ ਤੋਂ ਅਸੀਂ ਕੁਰਬਾਨੇ ਜਾਈਏ, ਤੇਰੇ ਤੋਂ ਅਸੀਂ ਬਲਿਹਾਰੇ ਜਾਈਏ, ਤੇਰੇ ਤੋਂ ਅਸੀਂ ਵਾਰੇ ਜਾਈਏ। ਵਾਰਨਾ ਵੀ ਉਹਨੂੰ ਕਹਿੰਦੇ ਆ।
ਉਹ ਨਹੁੰ ਵਿਆਹ ਕੇ ਲਿਆਉਣੇ, ਪਾਣੀ ਮਾਰਦੇ ਨਾ ਉੱਥੇ, ਵਾਰਨਾ ਵੀ ਉਹਨੂੰ ਕਹਿੰਦੇ ਆ, ਬਲਿਹਾਰਨੀ। ਪਰਕਰਮਾ ਕਰਦੇ ਆ, ਇਹਨੂੰ ਵੀ ਬਲਿਹਾਰੇ ਕਹਿੰਦੇ ਆ। ਆਪਣਾ ਆਪ ਤੈਨੂੰ ਸਰਪਣ ਕਰਦੇ, ਆਪਣਾ ਆਪ ਸੌਂਪਦੇ ਆ। ਅਸੀਂ ਤੇਰੇ ਤੇ ਜਿਹੜਾ ਹੈ ਵਾਰੇ ਹੋਏ ਆ, ਤੇਰੇ ਦੁਆਲੇ ਪਰਕਰਮਾ ਕੀਤੀਆਂ, ਅਸੀਂ ਤੇਰੇ ਤੋਂ ਵਾਰੇ ਵਾਰੇ ਜਾਈਏ, ਬਲਿਹਾਰੇ ਜਾਈਏ। ਭਾਈ ਸਾਹਿਬ ਭਾਈ ਗੁਰਦਾਸ ਜੀ ਮਹਾਨ ਵਿਦਵਾਨ, ਜਿਨ੍ਹਾਂ ਨੂੰ ਕੁਰਬਾਨੀ ਸ਼ਬਦ ਦੇ ਜੇ ਅਰਥ ਸੁਣਨੇ ਹੋਣ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ। ਬਲਿਹਾਰੇ ਜਾਈਏ ਗੁਰਸਿੱਖਾਂ ਤੋਂ, ਅੰਮ੍ਰਿਤ ਵੇਲੇ ਉੱਠਦੇ ਨੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰ ਨਵੰਦੇ। ਸਣੇ ਕੇਸੀ ਇਸ਼ਨਾਨ ਕਰਦੇ ਨੇ ਅੰਮ੍ਰਿਤ ਵੇਲੇ। ਇਹ ਪਿੰਡੇ ਇਸ਼ਨਾਨ ਵੀ ਹੁੰਦਾ, ਕੇਸੀ ਇਸ਼ਨਾਨ ਵੀ ਹੁੰਦਾ, ਇੱਕ ਹੁੰਦਾ ਝੋਟਾ ਇਸ਼ਨਾਨ। ਤੁਸੀਂ ਵੇਖਿਓ ਸਿੱਧਾ ਜਿਹੜਾ ਉਹ ਸਿਰ ਪਾਉਂਦਾ ਥੱਲੇ ਝੋਟਾ ਇਸ਼ਨਾਨ। ਤੇ ਜਿਹੜਾ ਕੇਸੀ ਇਸ਼ਨਾਨ ਦਾ ਵੀ ਸਣੇ ਮਹਾਤਮ ਬੜਾ ਦੱਸਿਆ ਹੈ, ਪਰ ਜਿਹੜੇ ਇਹ ਕਰਦੇ ਨੇ ਉਹਨਾਂ ਵਾਸਤੇ। ਜਿਹੜੇ ਕਹਿੰਦੇ ਆ ਕੀ ਹੋ ਸਕਦਾ ਜੀ, ਇਹ ਕੀ ਗੱਲ ਆ ਜੀ, ਫਿਰ ਉੱਥੇ ਆਫਿਸ 'ਚ ਜਾਣਾ ਹੁੰਦਾ ਜੀ, ਉੱਥੇ ਖੇਤੀ ਕਰਨੀ ਹੁੰਦੀ ਜੀ, ਉੱਥੇ ਦੁਕਾਨ ਤੇ ਬਹਿਣਾ ਹੁੰਦਾ ਜੀ, ਸਮਾਂ ਨਹੀਂ ਲੱਗਦਾ। ਇਹ ਉਹਨਾਂ ਵਾਸਤੇ ਨਹੀਂ ਜਿਨ੍ਹਾਂ ਦੀ ਸ਼ਰਧਾ ਹੈ, ਭਾਵਨਾ ਹੈ, ਇਹ ਗੱਲਾਂ ਉਹਨਾਂ ਵਾਸਤੇ ਹਨ ਜਿਹੜੇ ਨੇ ਕਹਿੰਦੇ ਨੇ ਕੁਰਬਾਨੀ ਤਿੰਨਾਂ ਗੁਰਸਿੱਖਾਂ ਸਾਧ ਸੰਗਤ ਚੱਲ ਜਾਏ ਜੁੜਨ ਦੇ, ਫਿਰ ਸੰਗਤ ਵਿੱਚ ਜਾ ਕੇ ਜੁੜਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਤੋਂ ਕੁਰਬਾਨੇ ਜਾਈਏ। ਇੱਥੇ ਵੀ ਕਹਿ ਰਹੇ ਨੇ, ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰੇ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਸਦ ਕੁਰਬਾਨੇ ਜਾਉ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਕਤੀ ਭਰਤੀ ਪੂਰੀ ਸਤਿਗੁਰੂ ਜੀ ਨੇ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਕਿੰਨੇ ਵਾਰੀ ਕਹਿਤਾ। ਸੋ ਇਸ ਵਾਸਤੇ ਜਿਹੜਾ ਹੈ ਉਹਨਾਂ ਤੋਂ ਬਲਿਹਾਰਨੇ ਤੇ ਕੁਰਬਾਨੇ ਜਾਈਏ। ਜਿਨੀ ਸਖੀਏ ਪ੍ਰਭ ਪਾਇਆ, ਜਿਨ੍ਹਾਂ ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਪਾਇਆ ਹੈ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਇੱਥੇ ਮਾਇਆ ਸ਼ਬਦ ਆਇਆ, ਕਿਤੇ ਮਾਇਆ ਸ਼ਬਦ ਆਉਂਦਾ ਹੈ। ਇੱਥੇ ਮਾਇਆ ਦਾ ਅਰਥ ਹੈ ਕਿਰਪਾ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ, ਸਾਡੇ ਤੇ ਕਿਰਪਾ ਕਰੋ, ਫਿਰ ਅਸੀਂ ਕੀ ਕਰੀਏ ਜੀ? ਕਿਰਪਾ ਕਰਕੇ ਕੀ ਕਰ ਦੋ? ਸਾਡਾ ਚੰਡੀਗੜ੍ਹ 'ਚ ਫਲੈਟ ਮਿਲ ਜੇ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਜਾਂ ਸਾਨੂੰ ਫਲਾਨੀ ਗੱਡੀ ਮਿਲ ਜੇ। ਕਿਰਪਾ ਜਿਹੜੀ ਹੈ ਉਹਨੇ ਮੰਗੀ ਹੈ, ਕਿਤੇ ਵੀ ਲਿਖਿਆ ਨਹੀਂ ਮਿਲੂ, ਜਿੱਥੇ ਵੀ ਲਿਖਿਆ ਮਿਲੂ 1430 ਅੰਗਾਂ 'ਚ ਨਾਮ ਦਿਓ, ਸਿੱਖੀ ਦਿਓ, ਅੰਮ੍ਰਿਤ ਵੇਲਾ ਦਿਓ, ਸਾਧੂਆਂ ਸੰਤਾਂ ਦੀ ਸੰਗਤ ਦਿਓ, ਗੁਰੂ ਘਰ ਦੀ ਸੇਵਾ ਦਿਓ, ਇਹ ਚੀਜ਼ਾਂ ਮਿਲੀਆਂ ਜੇ ਲਿਖੀਆਂ ਹੈ। ਸੇਵਾ ਕਰਨ ਦਾ ਹੁਕਮ ਆ, ਬਾਣੀ ਪੜ੍ਹਨ ਦਾ ਹੁਕਮ ਆ, ਦਾਨ ਪੁੰਨ ਕਰਨ ਦਾ ਹੁਕਮ ਆ, ਗੁਰਸਿੱਖਾਂ ਦੀ ਸੇਵਾ ਕਰਨ ਦਾ ਹੁਕਮ ਆ, ਇਹ ਚੀਜ਼ਾਂ ਦਾ ਹੁਕਮ ਹੈ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ, ਪਰ ਸਾਨੂੰ ਜਿਹੜਾ ਹੈ ਸ਼ਬਦ ਦੇ ਦੁਆਰਾ ਸਵਾਰ ਦਿਓ, ਸਵਾਰ ਦਿਓ ਮਹਾਰਾਜ।
ਅਸੀਂ ਤਾਂ ਬੜੇ ਸਵਾਰੇ ਆਂ, ਬੜੇ ਅਸੀਂ ਜਿਹੜੇ ਸੁੰਦਰ ਆਂ, ਬੜੇ ਅਸੀਂ ਜਿਹੜੇ ਨੇ ਸੋਹਣੇ ਲੱਗਦੇ ਆਂ। ਮਹਾਰਾਜ ਕਹਿੰਦੇ, ਨਹੀਂ, ਮੇਰੀ ਨਿਗਾਹ 'ਚ ਉਹ ਸੋਹਣੇ ਨਹੀਂ, ਮੇਰੀ ਨਿਗਾਹ 'ਚ ਕਿਹੜੇ ਸਮਾਰਟ ਨੇ? ਹੁਣ ਸੁਣ ਲਿਓ, ਮਹਾਰਾਜ ਕਹਿੰਦੇ ਨੇ, ਸੇ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਮੇਰੀ ਨਿਗਾਹ 'ਚ ਉਹ ਸਮਾਰਟ ਨੇ, ਉਹ ਸੋਹਣੇ ਨੇ, ਜਿਹੜੇ ਨੇ ਸੰਗਤ ਵਿੱਚ ਆਣ ਕੇ ਬਹਿੰਦੇ ਨੇ, ਮੇਰੀ ਨਿਗਾਹ 'ਚ ਉਹ ਸੋਹਣੇ ਨੇ। ਸੋ ਇਸ ਤਰ੍ਹਾਂ ਦੀ ਕਿਰਪਾ ਕਰੋ, ਸ਼ਬਦ ਦੇ ਦੁਆਰਾ ਸਾਨੂੰ ਸਵਾਰ ਦਿਓ, ਸੋਹਣੇ ਬਣਾ ਦਿਓ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਦੇ ਮਹੀਨੇ ਦੇ ਦੁਆਰਾ, ਲਾਸਟ ਪੰਕਤੀ ਹੈ, ਸਮੇਂ ਦੀ ਸਮਾਪਤੀ ਹੈ। ਸਾਵਣ ਤਿਨਾ ਸੁਹਾਗਣੀ, ਉਹ ਸੋਭਨੀਕ ਹਨ ਸਾਵਣ ਦੇ ਮਹੀਨੇ ਦੁਆਰਾ, ਜਿਨ੍ਹਾਂ ਦੇ ਰਾਮ ਜਿਹੜਾ ਰਮਿਆ ਹੋਇਆ ਹੈ, ਰਾਮ ਨਾਮ ਉਰ ਹਾਰ, ਜਿਨ੍ਹਾਂ ਨੇ ਰਾਮ ਨਾਮ ਦਾ ਹਾਰ ਗਲੇ ਵਿੱਚ ਪਾਇਆ ਹੈ, ਉਹ ਜੀਵ ਰੂਪ ਇਸਤਰੀਆਂ, ਉਹ ਮਹਾਤਮਾ ਜਨ ਸਾਵਣ ਦੇ ਮਹੀਨੇ ਦੁਆਰਾ ਸੋਭਨੀਕ ਹਨ। ਇਹ ਸਰੀਰ ਵੀ ਸਾਵਣ ਦਾ ਮਹੀਨਾ ਹੈ, ਇਹ ਸਰੀਰ ਵੀ ਉਹ ਸੋਭਨੀਕ ਹਨ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ, ਜਿਨ੍ਹਾਂ ਨੇ ਮਨ ਹਿਰਦੇ ਕੰਠ ਦੇ ਵਿੱਚ ਨਾਮ ਪਰੋਇਆ ਹੈ, ਉਹ ਸਰੀਰ ਸੁਹਾਵਣੇ ਹਨ, ਸੋਭਾਨੀਕ ਹਨ, ਸੋਹਣੇ ਹਨ, ਜਿਨ੍ਹਾਂ ਨੇ ਰਾਮ ਨਾਮ ਦਾ ਹਾਰ ਆਪਦੇ ਗਲੇ ਦੇ ਵਿੱਚ ਜਿਹੜਾ ਹੈ ਪਾਇਆ ਹੋਇਆ ਹੈ। ਸੋ ਸਤਿਗੁਰੂ ਨੇ ਕਿਰਪਾ ਕੀਤੀ, ਰਹਿਮਤ ਕੀਤੀ ਆ। ਸੋ ਕਿਉਂਕਿ ਆਰੰਭ ਵਿੱਚ ਦੱਸਿਆ ਸੀ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਮਹਾਨ ਜਿਹੜਾ ਹੈ ਜਿਹੜੀ ਕਥਾ ਹੈ, ਮਹਾਨ ਇਹਦੇ ਅਰਥ ਆ, ਨਾ ਕੋਈ ਅੰਤ ਪਾ ਸਕਿਆ ਤੇ ਨਾ ਕੋਈ ਇਹਦਾ ਅੰਤ ਪਾ ਸਕੂਗਾ। ਮੇਰਾ ਮਨੋਰਥ ਇਹ, ਮੈਂ ਜਿੱਥੇ ਵੀ ਜਾਵਾਂ, ਸਾਧ ਸੰਗਤ ਜੀ, ਬੜਾ ਕੁਛ ਅਸੀਂ ਕਮਾ ਸਕਦੇ ਸੀ, ਬੜਾ ਕੁਛ ਇਕੱਠਾ ਕਰ ਸਕਦੇ ਸੀ, ਜਿੱਥੇ ਜਿੱਥੇ ਸਾਨੂੰ ਵਿਚਰਨ ਦਾ ਸਮਾਂ ਮਿਲਿਆ। ਸੋ ਮਹਾਰਾਜ ਦੀ ਕਿਰਪਾ, ਪਰ ਅਸੀਂ ਕੇਵਲ ਤੇ ਕੇਵਲ ਜਿਹੜਾ ਹੈ ਗੁਰੂ ਮਾਨਿਓ ਗ੍ਰੰਥ ਦੀ ਗੱਲ ਕੀਤੀ ਆ। ਕੇਵਲ ਤੇ ਕੇਵਲ ਜਿੱਥੇ ਗਏ ਨਿਸ਼ਕਾਮ ਪ੍ਰਚਾਰ ਪ੍ਰਸਾਰ, ਸਿੱਖੀ ਦਾ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ, ਇਹੀ ਸਾਡਾ ਮਨੋਰਥ ਆ। ਤੇ ਜਿੰਨਾ ਚਿਰ ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਇਹ ਸੇਵਾ ਲੈਂਦੇ ਨੇ, ਇਸੇ ਤਰ੍ਹਾਂ ਨਿਰੰਤਰ ਸੇਵਾ ਜਿਹੜੀ ਆ ਉਹ ਚੱਲਦੀ ਰਹੇਗੀ। ਸੋ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ। ਇੱਥੇ ਜਿਹੜਾ ਹੈ ਉਹ ਸਮੇਂ ਦੀ ਸਮਾਪਤੀ ਹੈ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ।